ਸਿੰਪਲ ਵਸਤਰਾਂ ਦੇ ਵਿੱਚ ਅੱਜ ਦੇ ਦਿਨ ਚਮਕੌਰ ਦੀ ਗੜੀ ਦੇ ਵਿੱਚੋਂ ਨਿਕਲੇ। ਜਦੋਂ ਜਾ ਰਹੇ ਹਨ, ਤਾੜੀ ਮਾਰ ਕੇ ਗਏ ਨੇ ਮਹਾਰਾਜ ਜੀ। ਜਦੋਂ ਜਾ ਰਹੇ ਨੇ, ਸਾਹਿਬਜ਼ਾਦਾ ਅਜੀਤ ਸਿੰਘ ਦੀ ਸਰੀਰ ਪਿਆ ਹੈ, ਸਾਹਿਬਜ਼ਾਦਾ ਜੁਝਾਰ ਸਿੰਘ ਦਾ ਸਰੀਰ ਪਿਆ। ਭਾਈ ਦਇਆ ਸਿੰਘ ਜੀ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਤੁਸੀਂ ਆਪਣੇ ਪੁੱਤਰਾਂ ਦੇ ਕੋਲੋਂ ਇਉਂ ਲੰਘਣ ਲੱਗੇ ਹੋ ਜਿਵੇਂ ਕੋਈ ਬੇਗਾਨੇ ਹੁੰਦੇ ਨੇ। ਜਾਂਦੇ ਜਾਂਦੇ ਇਹਨਾਂ ਤੇ ਕੱਫਣੇ ਪਾ ਜਾਓ। ਸੱਚੇ ਪਾਤਸ਼ਾਹ ਬਾਜਾਂ ਵਾਲੇ ਕਹਿੰਦਾ, ਭਾਈ ਦਇਆ ਸਿੰਘ, ਕਿਉਂ ਮੋਹ ਦੀਆਂ ਗੰਢਾਂ ਬੰਨ੍ਹਦਾ? ਜੇ ਤੇਰੇ ਕੋਲ ਸਾਰੇ ਸਿੰਘਾਂ ਵਾਸਤੇ ਕੱਫਣ ਹੈ ਤਾਂ ਪਾ ਦੇ, ਜੇ ਨਹੀਂ ਹੈ ਤਾਂ ਆ ਜਾ, ਇਹਨਾਂ ਦਾ ਪੱਲੂ ਇਹਨਾਂ ਦੇ ਮੂੰਹ ਦੇ ਉੱਤੇ ਮੋੜ ਦੇ। ਆਪਣੇ ਪੁੱਤਰਾਂ ਦੇ ਕੋਲੋਂ, ਬਾਜਾਂ ਵਾਲੇ ਸਿੰਘਾਂ ਦੇ ਕੋਲੋਂ ਜਦੋਂ ਲੰਘਣ ਲੱਗੇ ਤੇ ਮਹਾਰਾਜ ਨੇ ਆਪਣਾ ਜੋੜਾ ਵੀ ਤਾਰ ਦਿੱਤਾ, ਆਪਣਾ ਜੋੜਾ ਵੀ ਤਾਰ ਦਿੱਤਾ ਤੇ ਨੰਗੇ ਪੈਰੀ ਹੋ ਚੱਲੇ। ਗੁਰਮੁਖ ਪਿਆਰਿਓ, ਮਹਾਰਾਜ ਜੀ ਨੇ ਸਿੰਘਾਂ ਨੂੰ ਸਮਝਾਇਆ, ਕਹਿੰਦਾ ਸਿੰਘੋ, ਉਹ ਸਾਹਮਣੇ ਤਾਰੇ ਦੀ ਸੇਧ ਦੇ ਵਿੱਚ ਆ ਜਾਣਾ। ਜੇ ਕੋਈ ਰਾਤ ਦੇ ਹਨੇਰੇ ਵਿੱਚ ਇੱਧਰ ਉੱਧਰ ਰੁਲ ਗਿਆ, ਕੋਈ ਇੱਧਰ ਉੱਧਰ ਹੋ ਗਿਆ, ਤੇ ਸਿੱਧਾ ਉਹ ਤਾਰੇ ਦੀ ਸੇਧ ਦੇ ਵਿੱਚ ਤੁਸੀਂ ਆ ਜਾਣਾ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਹੋ ਚੱਲੇ ਮਹਾਰਾਜ। ਹੁਣ ਜਦੋਂ ਜੰਗਲਾਂ ਦੇ ਵਿੱਚ ਜਾ ਰਹੇ ਨੇ, ਸਿੰਘ ਇੱਧਰ ਉੱਧਰ ਹੋ ਗਏ, ਰਸਤਾ ਭਟਕ ਗਏ, ਰਹਿ ਗਏ ਬਾਜਾਂ ਵਾਲੇ ਇਕੱਲੇ। ਸੱਚੇ ਪਾਤਸ਼ਾਹ ਜੋੜਾ ਪਿੱਛੇ ਤਾਰ ਗਏ ਸਨ ਤੇ ਨੰਗੇ ਪੈਰੀ, ਜਿਹੜੇ ਚਰਨ ਕਦੇ ਨੰਗੇ ਧਰਤੀ ਤੇ ਲੱਗੇ ਨਹੀਂ ਸਨ, ਉਹ ਅੱਜ ਧਰਤੀ ਦੇ ਉੱਤੇ ਨੰਗੇ ਪੈਰੀ ਤੁਰਨਾ ਪੈ ਗਿਆ।
ਜੰਗਲਾਂ ਦਾ ਰਸਤਾ, ਰਾਤ ਦਾ ਰਸਤਾ, ਜਿਹੜੀ ਅੱਜ ਦੀ ਰਾਤ ਲੰਘੀ ਆ, ਜੰਗਲਾਂ ਦਾ ਰਸਤਾ ਕੋਈ ਪਤਾ ਨਹੀਂ ਵੀ ਜਾਣਾ ਕਿੱਧਰ ਨੂੰ ਕਿੱਧਰ ਨੂੰ ਨਹੀਂ। ਮਹਾਰਾਜ ਜੀ ਸਿੱਧਾ ਉਹ ਤਾਰੇ ਦੀ ਸੇਧ ਦੇ ਵਿੱਚ ਚਲੇ ਗਏ ਹੌਲੀ ਹੌਲੀ। ਝਾੜੀਆਂ ਦੇ ਵਿੱਚ ਫਸ ਫਸ ਕੇ ਮਹਾਰਾਜ ਦੀ ਜਿਹੜੀ ਪਜਾਮੀ ਪਾਈ ਹੋਈ ਸੀ ਉਹ ਝਾੜੀਆਂ ਦੇ ਵਿੱਚ ਫਸ ਕੇ ਉਹ ਵੀ ਪਾਟ ਗਈ। ਕੰਡੇ ਵੱਜੇ ਰੋੜਿਆਂ ਦੇ ਨਾਲ, ਮਹਾਰਾਜ ਦੇ ਚਰਨਾਂ ਦੇ ਉੱਤੇ ਲਹੂ ਵਗਣ ਲੱਗ ਗਿਆ, ਚਰਨ ਸੁੱਜ ਗਏ, ਪੈਰ ਸੁੱਜ ਗਏ ਥੱਲੋਂ। ਸਿੰਘ ਰੁਲ ਗਏ ਇੱਧਰੋਂ ਤਿੰਨੇ ਸਿੰਘ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਤਿੰਨੇ ਸਿੰਘ ਰੁਲ ਗਏ। ਤਾਂ ਇੱਧਰੋਂ ਗੁਰਮੁਖ ਪਿਆਰਿਓ ਬਾਜਾਂ ਵਾਲੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚੇ। ਜੰਗਲਾਂ ਦੇ ਵਿੱਚ ਪਹੁੰਚੇ ਤੇ ਮਹਾਰਾਜ ਜੀ ਦੇ ਕੋਲ ਇੱਕ ਟਿੰਡ ਸੀ, ਉਹ ਟਿੰਡ ਦਾ ਸਿਰਹਾਣਾ ਲਾ ਕੇ ਮਹਾਰਾਜ ਜੀ ਆਰਾਮ ਕਰਨ ਲੱਗ ਗਏ। ਤੁਹਾਨੂੰ ਦਰਸ਼ਨ ਕਰਾਏ ਨਾ, ਉਹ ਜਿਹੜੀ ਜਗ੍ਹਾ ਦੇ ਉੱਤੇ ਮਹਾਰਾਜ ਜੀ ਦਰਖਤ ਥੱਲੇ ਪਏ ਸੀ ਜੰਡ, ਉਹ ਅੱਜ ਵੀ ਮੌਜੂਦ ਆ, ਉਹੀ ਮੌਜੂਦਾ ਦਰਖਤ। ਉਹਦੇ ਥੱਲੇ ਆਸਣ ਲਾ ਕੇ ਮਹਾਰਾਜ ਜੀ ਪੈ ਗਏ। ਤੇ ਗੁਰਮੁਖ ਪਿਆਰਿਓ, ਆ ਜਿਵੇਂ ਹੁਣ ਦਿਨ ਚੜ੍ਹ ਗਿਆ, ਆ ਸਮਾਂ ਆ ਗਿਆ। ਇਦੋਂ ਵੀ ਥੋੜ੍ਹਾ ਜਿਹਾ ਹਜੇ ਪਿੱਛੇ ਲਾ ਲਓ, ਛੇ ਕੁ ਵਜੇ ਦਾ ਸਮਾਂ। ਸਿੰਘ ਲੱਭਦੇ ਲੱਭਦੇ ਮਹਾਰਾਜ ਜੀ ਨੂੰ ਮਹਾਰਾਜ ਜੀ ਦੇ ਕੋਲ ਪਹੁੰਚ ਗਏ ਤਿੰਨੇ ਸਿੰਘ। ਮਹਾਰਾਜ ਜੀ ਟਿੰਡ ਦਾ ਸਿਰਹਾਣਾ ਲਾਈ ਪਏ ਨੇ, ਸ੍ਰੀ ਸਾਹਿਬ ਨੰਗੀ ਆ, ਤੇ ਸਿੰਘ ਚੱਲਦੇ ਚੱਲਦੇ ਮਹਾਰਾਜ ਜੀ ਦੇ ਕੋਲ ਆ ਗਏ। ਆ ਕੇ ਗੁਰਮੁਖ ਪਿਆਰਿਓ ਮਹਾਰਾਜ ਜੀ ਦੇ ਕੋਲ ਬਹਿ ਗਏ। ਉਠਾਇਆ ਨਹੀਂ ਮਹਾਰਾਜ ਜੀ ਨੂੰ ਵੀ ਬੜੇ ਲੰਮੇ ਸਮੇਂ ਬਾਅਦ ਅੱਜ ਮਹਾਰਾਜ ਜੀ ਆਰਾਮ ਕਰ ਰਹੇ ਨੇ। ਮਹਾਰਾਜ ਜੀ ਦੇ ਚਰਨ ਘੁੱਟਣ ਲੱਗੇ, ਚਰਨਾਂ ਦੇ ਵੱਲ ਵੇਖਿਆ, ਸੁੱਜੇ ਪਏ ਨੇ, ਲਹੂ ਲਹਾਨ, ਰੇ ਪਜਾਮੀ ਜਿਹੜੀ ਪਾਈ ਸੀ ਉਹ ਪਾਟਿਆ ਹੋਇਆ, ਜਿਹੜਾ ਬਾਣਾ ਪਾਇਆ ਸੀ ਉਹ ਪਾਟਿਆ ਹੋਇਆ। ਤਾਂ ਗੁਰਮੁਖ ਪਿਆਰੇ ਜਦੋਂ ਮਹਾਰਾਜ ਜੀ ਦੇ ਚਰਨ ਘੁੱਟਣ ਲੱਗੇ, ਮਹਾਰਾਜ ਜੀ ਨੇ ਚੀਸ ਵੱਟੀ, ਅੱਖ ਖੁੱਲੀ, ਸਿੰਘੋ ਆ ਗਏ ਹੋ ਤੁਸੀਂ? ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਜੀ ਚਲੋ ਆਪਾਂ ਲੰਘ ਚੱਲੀਏ, ਦਿਨ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਕਿਤੇ ਕੋਈ ਆਪਾਂ ਨੂੰ ਦੇਖ ਨਾ ਲਵੇ।
ਹੁਣ ਗੁਰਮੁਖ ਪਿਆਰਿਓ, ਸਿੰਘਾਂ ਨੇ ਬੇਨਤੀ ਕੀਤੀ। ਮਹਾਰਾਜ ਜੀ ਕਹਿੰਦੇ, ਸਿੰਘੋ, ਹੁਣ ਸਰੀਰ ਤੋਂ ਤੁਰਿਆ ਨਹੀਂ ਜਾਂਦਾ, ਪੈਰਾਂ ਦੇ ਵਿੱਚ ਸਾਲੇ ਰੋੜੇ ਵੱਜ ਗਏ, ਕੰਡੇ ਵੱਜੇ, ਸੁੱਜੇ ਪਏ ਨੇ, ਲਹੂ ਲਹਾਨ ਹੋਏ ਪਏ ਨੇ। ਸਿੰਘੋ, ਹੁਣ ਮੇਰੇ ਪੈਰ ਧਰਤੀ ਤੇ ਨਹੀਂ ਲੱਗ ਰਹੇ, ਤੁਰਿਆ ਨਹੀਂ ਜਾਂਦਾ। ਭਾਈ ਦਇਆ ਸਿੰਘ ਨੇ ਮਹਾਰਾਜ ਨੇ ਇਉਂ ਚੁੱਕ ਲਿਆ ਜਿਵੇਂ ਮਾਂ ਆਪਣੇ ਪੁੱਤਰ ਨੂੰ ਸੁੱਤੇ ਪਏ ਨੂੰ ਗੋਦੀ ਲਾ ਲੈਂਦੀ ਹੈ, ਘਨੇੜੇ ਲਾ ਲੈਂਦੀ ਹੈ। ਭਾਈ ਦਇਆ ਸਿੰਘ ਨੇ ਮਹਾਰਾਜ ਦੇ ਸਰੀਰ ਨੂੰ ਚੱਕਿਆ ਤੇ ਘਨੇੜੇ ਲਾ ਕੇ ਉਹ ਖੂਹੀ ਤੇ ਲੈ ਗਏ, ਜਿੱਥੇ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਵਾ ਕੇ ਲੈ ਕੇ ਆਏ ਸੀ। ਉੱਥੇ ਜਾ ਕੇ ਸਿੰਘਾਂ ਨੇ ਆਪ ਇਸ਼ਨਾਨ ਕੀਤਾ ਤੇ ਮਹਾਰਾਜ ਨੂੰ ਇਸ਼ਨਾਨ ਕਰਵਾਇਆ ਤੇ ਪੰਜ ਬਾਣੀਆਂ ਦਾ ਨਿਤਨੇਮ ਕੀਤਾ। ਦਿਨ ਚੜ੍ਹਦੇ ਨੂੰ ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਇਹ ਜਿਹੜਾ ਜੀਵਨ ਇਤਿਹਾਸ ਆ, ਬੜਾ ਦੁਖਦਾਈ, ਬੜਾ ਦਰਦਾਂ ਦੇ ਨਾਲ ਭਰਿਆ ਹੋਇਆ ਹੈ। ਸੋ ਇੱਥੋਂ ਫਿਰ ਸੱਚੇ ਪਾਤਸ਼ਾਹ ਮਹਾਰਾਜ ਜੀ।